PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਬਲਵੰਡਾ ਪੁਲ ਦੇ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬਾ ਭਰ ਵਿੱਚ ਵਿਕਾਸ ਕਾਰਜ ਤੇਜ਼ ਗਤੀ ਨਾਲ ਕਰਵਾਏ ਜਾ ਰਹੇ ਹਨ, ਜਿਸ ਦੇ ਚੱਲਦਿਆਂ ਅੱਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ ਗੁਰਦਾਸਪੁਰ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਦੀ ਲੜੀ ਤਹਿਤ ਤੁਗਲਵਾੜਾ ਚੱਕ ਸ਼ਰੀਫ ਰੋਡ ਉੱਪਰ ਪੈਂਦੀ ਸਮੈਪ ਡਰੇਨ ਉੱਪਰ ਬਲਵੰਡਾ ਪੁਲ ਦੀ ਮੁੜ ਉਸਾਰੀ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਤੇ ਹਲਕਾ ਕਾਦੀਆਂ ਵਾਸੀਆਂ ਦੇ ਵੱਖ-ਵੱਖ ਸ਼ਖਸੀਅਤਾਂ ਮੌਜੂਦ ਸਨ। ਹਲਕੇ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਦਿਆਂ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ PWD ਅਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਅਗਵਾਈ ਹੇਠ ਹਲਕਾ ਕਾਦੀਆਂ ਅੰਦਰ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ, ਤਾਂ ਜੋ ਆਮ ਲੋਕਾਂ ਨੂੰ ਵਿਕਾਸ ਦਾ ਲਾਭ ਮਿਲ ਸਕੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਤੋਂ ਵੱਧ ਤੋਂ ਵੱਧ ਗ੍ਰਾਂਟਾਂ ਲਿਆ ਕੇ ਕਾਦੀਆਂ ਹਲਕੇ ਦੀ ਕਾਇਆਕਲਪ ਕੀਤੀ ਜਾਵੇਗੀ। ਚੇਅਰਮੈਨ ਸੇਖਵਾਂ ਨੇ ਅੱਗੇ ਕਿਹਾ ਕਿ ਹਲਕੇ ਦਾ ਸਰਬਪੱਖੀ ਵਿਕਾਸ ਕਰਾਉਣ ਉਹਨਾਂ ਦੀ ਪਹਿਲੀ ਤਰਜੀਹ ਹੈ ਅਤੇ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਨੂੰ ਹੇਠਲੇ ਪੱਧਰ ਤੱਕ ਲਾਗੂ ਕਰਨ ਨੂੰ ਯਕੀਨੀ ਬਣਾਇਆ ਜਾਵੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, PWD ਮਹਿਕਮੇ ਦੇ ਸਾਰੇ ਅਫਸਰ ਸਾਹਿਬਾਨ, ਆਮ ਆਦਮੀ ਪਾਰਟੀ ਦੀ ਸਾਰੇ ਆਏ ਹੋਏ ਵਰਕਰ ਔਰ ਬੇਟ ਇਲਾਕੇ ਤੋਂ ਆਏ ਹੋਏ ਸਾਰੀ ਸੰਗਤ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਬੇਟ ਇਲਾਕੇ ਦੇ ਲਈ ਬਹੁਤ ਹੀ ਖੁਸ਼ੀਆਂ ਭਰਾ ਸਮਾਂ ਵਾ। 51 ਕਰੋੜ ਦੇ ਜਿਹੜੇ ਕੰਮ ਆ, ਅੱਜ ਅਸੀਂ ਉਹਨਾਂ ਦਾ ਉਦਘਾਟਨ ਕਰਨ ਜਾ ਰਹੇ ਹਾਂ। ਔਰ ਉਹਨਾਂ ਵਿੱਚੋਂ ਸਭ ਤੋਂ ਪਹਿਲਾ ਕੰਮ ਆ ਜਿਹੜਾ ਬਲਵੰਡੇ ਵਾਲਾ ਪੁਲ ਸੀ, ਇਹਦਾ ਕਰਨ ਲੱਗੇ ਹਾਂ, ਕਿਉਂਕਿ ਇਹ ਪੁਲ ਸਾਰੇ ਬੇਟ ਇਲਾਕੇ ਨੂੰ ਜੋੜਦਾ। 40-50 ਪਿੰਡ ਜਿਹੜੇ ਆ ਇੱਥੋਂ ਲੰਘ ਕੇ ਜਾਂਦੇ ਆ ਔਰ ਇੱਕ ਸਾਲ ਤੋਂ ਆਮ ਲੋਕਾਂ ਨੂੰ ਇੱਥੇ ਲੰਘਦਿਆਂ ਬੜੀ ਮੁਸ਼ੱਕਤ ਹੁੰਦੀ ਸੀ ਔਰ ਇੱਕ ਦੋ ਸੜਕ ਹਾਦਸੇ ਵੀ ਇਸ ਪੁਲ ਤੇ ਜਦੋਂ ਟੁੱਟਿਆ ਹੋਇਆ ਸੀ ਉਸ ਦੌਰਾਨ ਹੋਏ ਆ। ਸੋ ਇਹ ਬੜੀ ਇਲਾਕੇ ਦੀ ਮੰਗ ਸੀਗੀ ਔਰ ਮੈਂ ਯਤਨਸ਼ੀਲ ਰਿਹਾ ਹਮੇਸ਼ਾ ਹੀ ਕਿ ਇਹਨੂੰ ਕੀਤਾ ਜਾਵੇ, ਕੀਤਾ ਜਾਵੇ।
ਪਰ ਮੈਂ ਉਹੀ ਹਿਸਾਬ ਕਿਤਾਬ ਲਾਉਣ ਡਿਆ ਕਿ ਆਹ ਸਾਲ ਦੇ ਵਿੱਚ 12 ਮਹੀਨੇ ਸਾਲ ਦੇ ਹੁੰਦੇ ਆ ਤੇ 6 ਮਹੀਨੇ ਤੋਂ ਵੱਧ ਤੇ ਇਲੈਕਸ਼ਨ ਕੋਡ ਦੇ ਲੰਘ ਜਾਣੇ ਆ। ਕਿ 3 ਮਹੀਨੇ, 3-4 ਮਹੀਨੇ ਤੇ ਸਾਨੂੰ ਪਾਰਲੀਮੈਂਟ ਦੀ ਇਲੈਕਸ਼ਨ ਦੇ ਕੋਡ ਨੇ ਲਾ ਛੱਡੇ। ਤੇ ਹੁਣ ਵੀ ਅੱਜ ਹੀ ਮੈਂ ਕਰ ਚੱਲਿਆ ਤੇ ਭਾਵੇਂ ਸਵੇਰੇ ਫੇਰ ਕੋਡ ਲੱਗ ਜੇ, ਕਿਉਂਕਿ ਸਰਪੰਚੀ ਦੀ ਇਲੈਕਸ਼ਨ ਵੀ ਤੁਹਾਨੂੰ ਪਤਾ ਡਿਕਲੇਅਰ ਹੋ ਗਈ ਆ, 20 ਤੋਂ ਪਹਿਲੋਂ ਪਹਿਲੋਂ ਉਹੀ ਹੋਣੀ ਆ, ਤੇ ਉਹਦਾ ਕੋਡ ਵੀ ਇੱਕ ਦੋ ਦਿਨ ਚ ਲੱਗਣ ਵਾਲਾ ਵਾ। ਸੋ ਇਸੇ ਕਰਕੇ ਇਹ ਕਾਹਲੀ ਚ ਪ੍ਰੋਗਰਾਮ ਰੱਖਿਆ ਕਿ ਅੱਗੇ ਬਹੁਤ ਦੇਰ ਹੋ ਗਈ ਆ ਤੇ ਹੋਰ ਦੇਰ ਨਾ ਹੋਵੇ, ਕਿਉਂਕਿ ਪ੍ਰੋਜੈਕਟ ਪਾਸ ਹੋਇਆ ਅੱਜ, ਹੁਣ ਇਹਦੀ ਇਨੌਗਰੇਸ਼ਨ ਹੋ ਗਈ ਆ, ਕੱਲ੍ਹ ਤੋਂ ਹੀ ਕੰਮ ਇਹਦਾ ਸ਼ੁਰੂ ਹੋ ਜਾਣਾ। ਤੇ ਜੇ ਇੱਕ ਵਾਰ ਕੰਮ ਸ਼ੁਰੂ ਹੋ ਜੇ ਤੇ ਫਿਰ ਭਾਵੇਂ ਕੋਡ ਵੀ ਲੱਗ ਜੇ, ਫਿਰ ਕੰਮ ਰੁਕ ਨਹੀਂ ਸਕਦਾ। ਸੋ ਇਹ ਕੰਮ ਨਿਰੰਤਰ ਚਾਲੂ ਰਹੂਗਾ। ਔਰ ਪਹਿਲਾਂ ਜਿਹੜਾ ਪੁਲ ਇੱਥੋਂ ਖਰਾਬ ਹੋਇਆ ਸੀ, ਉਹਦੇ ਨਾਲੋਂ ਵਧੀਆ ਇਹ ਪੁਲ, ਕਿਉਂਕਿ ਤਕਰੀਬਨ 2.25 ਕਰੋੜ ਰੁਪਇਆ ਪੰਜਾਬ ਸਰਕਾਰ ਨੇ ਮਨਜ਼ੂਰ ਕੀਤਾ। ਉਹਦੇ ਲਈ ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਦਾ ਔਰ ਸਾਡੇ ਜਿਹੜੇ PWD ਦੇ ਮਿਨਿਸਟਰ ਨੇ ਹਰਭਜਨ ਸਿੰਘ ਈਟੀਓ ਜੀ ਦਾ ਔਰ ਸਾਰੇ ਪ੍ਰਸ਼ਾਸਨ ਦਾ, ਐਕਸੀਅਨ ਸਾਹਿਬ ਦਾ, ਇਹਨਾਂ ਵੀ ਬੜੀ ਪੇਨ ਲਈ, ਐਸਡੀਓ ਸਾਹਿਬ ਦਾ, PWD department ਨੇ ਵੀ ਬੜੀ ਪੇਨ ਲਈ। ਔਰ ਮੈਂ ਵੀ ਥਾਂ ਥਾਂ ਤੇ ਪੈਰਵਾਈ ਜਿੱਥੇ ਜਿੱਥੇ ਲੋੜ ਪੈਂਦੀ ਰਹੀ, ਪੈਰਵਾਈ ਕਰਦੇ ਰਹੇ ਆ। ਔਰ ਪੈਰਵਾਈ ਕਰਕੇ ਹੀ ਕੰਮ ਹੁੰਦੇ ਆ, ਕੱਲੀਆਂ ਚਿੱਠੀਆਂ ਲਿਖਣ ਨਾਲ ਕੰਮ ਨਹੀਂ ਹੁੰਦੇ। ਹੁਣ ਵੇਖੋ, ਐਮਐਲਏ ਬਣਾਇਆ ਵਾ ਪ੍ਰਤਾਪ ਸਿੰਘ ਬਾਜਵੇ ਨੂੰ ਇਲਾਕੇ ਨੇ, ਫਰਜ਼ ਤੇ ਉਹਨਾਂ ਦਾ ਬਣਦਾ ਪੈਰਵਾਈ ਕਰਨ ਦਾ, ਪਰ ਉਹ ਹੁਣ ਆਪਣੇ ਆਪ ਨੂੰ ਲੀਡਰ ਐਡਾ ਵੱਡਾ ਸਮਝ ਲੈਂਦੇ ਆ ਕਿ ਇੱਕ ਚਿੱਠੀ ਲਿਖ ਕੇ ਘੱਲ ਦਿੰਦੇ ਮੁੱਖ ਮੰਤਰੀ ਨੂੰ, ਕੋਈ ਖਰੇ ਬਾਉਂਡ ਹੀ ਹੋ ਗਿਆ ਕੰਮ ਕਰਨ ਤੇ। ਤੇ ਫਿਰ ਮਾਨ ਸਾਹਿਬ ਨੇ ਵੀ ਅੱਗੋਂ ਦੱਸਤਾ ਸੀ ਕਿ ਚਿੱਠੀਆਂ ਤੇ ਤੁਹਾਡੀਆਂ ਕੈਪਟਨ ਅਮਰਿੰਦਰ ਸਿੰਘ ਹੀ ਡਸਟਬਿਨ 'ਚ ਪਾ ਦਿੰਦਾ ਸੀ, ਤੇ ਮੈਂ ਦੱਸੋ ਕੀ ਕਰਾਂ ਉਹਨਾਂ ਚਿੱਠੀਆਂ ਦਾ। ਸੋ ਕਹਿਣ ਦਾ ਭਾਵ ਆ ਕਿ ਚਿੱਠੀਆਂ ਕੱਲੀਆਂ ਲਿਖ ਕੇ ਕੰਮ ਨਹੀਂ ਹੋਣੇ, ਇਹ ਜ਼ਮੀਨ ਤੇ ਉਤਰਨਾ ਪੈਂਦਾ ਕੰਮ ਕਰਨ ਦੇ ਲਈ, ਲੋਕਾਂ 'ਚ ਵਿਚਰਨਾ ਪੈਂਦਾ ਤੇ ਅਫਸਰਾਂ ਦੇ ਪਿੱਛੇ ਪੈਰਵਾਈ ਕਰਨੀ ਪੈਂਦੀ ਹੈ। ਮੈਂ ਜਦੋਂ ਚੰਡੀਗੜ੍ਹ ਜਾਂਦਾ ਨਾ, ਸਾਰੀਆਂ ਫਾਈਲਾਂ ਤੁਹਾਡੀਆਂ ਆਪ ਕੱਛੇ ਮਾਰ ਕੇ ਜਾਂਦਾ ਤੇ ਕੱਲੇ ਕੱਲੇ ਦਫ਼ਤਰ 'ਚ ਜਾ ਕੇ ਅਫਸਰਾਂ ਨੂੰ ਮਿਲ ਕੇ ਪੈਰਵਾਈ ਕਰਕੇ ਤੁਹਾਡੇ ਕੰਮ ਕਰਵਾਉਣਾ, ਸਾਰੇ ਮੰਤਰੀਆਂ ਨੂੰ ਮਿਲ ਕੇ ਕਰਵਾਉਣਾ, ਤੇ ਤਾਂ ਹੀ ਕੰਮ ਹੁੰਦੇ ਆ। ਤੇ ਜੇ ਮੈਂ ਵੀ ਚਿੱਠੀਆਂ ਕੱਢਦਾ ਕਿ ਮੈਂ ਵੀ ਜਨਰਲ ਸਕੱਤਰ ਹਾਂ ਪੰਜਾਬ ਦਾ ਤੇ ਚੇਅਰਮੈਨ ਹਾਂ, ਤੇ ਮੈਂ ਵੀ ਚਿੱਠੀਆਂ ਕੱਢੀ ਜਾਵਾਂ ਤੇ ਚਿੱਠੀਆਂ ਕੱਢਣ ਨਾਲ ਕੰਮ ਨਹੀਂ ਹੁੰਦੇ। ਸੋ ਇਸ ਕਰਕੇ ਇਹ ਬੜਾ ਅੱਜ ਖੁਸ਼ੀ ਦਾ ਦਿਨ ਹੈ। ਕਿਸਾਨ ਜਥੇਬੰਦੀਆਂ ਨੇ ਵੀ ਬੜਾ ਸੰਘਰਸ਼ ਕੀਤਾ ਇੱਥੇ, ਉਹਨਾਂ ਦਾ ਵੀ ਚਲੋ, ਉਹਨਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ ਕਿ ਚਲੋ ਰਲ ਮਿਲ ਕੇ ਸਾਡੀ ਸਾਰੀ ਮਿਹਨਤ ਨੇ ਬੂਰ ਪਾਇਆ ਵਾ ਔਰ ਅੱਜ ਇਹ ਕੰਮ ਸ਼ੁਰੂ ਹੋਣ ਜਾ ਰਿਹਾ।
ਔਰ ਇਹਦੇ ਤੋਂ ਇਲਾਵਾ ਜਿਹੜੇ ਹੋਰ ਵੱਡੇ ਕੰਮ ਨੇ, ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿੰਨੀ ਧੁੱਸੀ ਵਾਲੀ ਸੜਕ ਹੈ, ਗੁਰਦਾਸਪੁਰ ਮੁਕੇਰੀਆਂ ਰੋਡ ਤੋਂ ਲੈ ਕੇ ਧਨੋਏ ਪੱਤਣ ਤੱਕ, ਮੌਜਪੁਰ, ਫੱਤੂ ਬਰਕਤ, ਬੁੱਢਾ ਬਾਲਾ, ਮੁੰਨਣ ਤੋਂ ਫੁੱਲੜੇ ਰੋਡ ਤੱਕ ਜਿੰਨਾ ਸਾਡਾ ਹਲਕਾ ਪੈਂਦਾ, ਇਹ ਤਕਰੀਬਨ 24 ਕਿਲੋਮੀਟਰ ਸੜਕ ਆ ਸ਼੍ਰੀ ਹਰਗੋਬਿੰਦਪੁਰ ਤੱਕ। ਤੋ ਇਹ ਸਾਰੀ ਧੁੱਸੀ ਦੀ ਰਿਪੇਅਰ ਜਿਹੜੀ ਆ, ਉਹ ਪਾਸ ਹੋ ਗਈ ਆ, ਤਕਰੀਬਨ 15 ਕਰੋੜ ਤੇ 33 ਲੱਖ ਰੁਪਏ ਇਹਦੇ ਤੇ ਲੱਗੇਗਾ। ਪਰ ਇਹਦੀ ਜਿਹੜੀ ਚੌੜਾਈ ਉਹ 12 ਫੁੱਟ ਆ। ਹੁਣ ਜਿਹੜਾ ਮੈਂ ਅਗਲੀ ਮਿਹਨਤ ਕਰ ਰਿਹਾ, ਉਹ ਮੈਂ ਤੁਹਾਨੂੰ ਦੱਸਦਾ, ਕਿਉਂਕਿ ਜਦੋਂ ਹੜ੍ਹ ਆਏ, ਮੈਂ ਹਫ਼ਤਾ ਤੁਹਾਡੇ 'ਚ ਰਿਹਾ, ਮੈਂ ਵੀ ਜਿਹੜਾ ਤੁਹਾਡਾ ਦੁੱਖ ਸੀ, ਉਹ ਮੈਂ ਵੀ ਪਿੰਡੇ ਤੇ ਹੰਢਾ ਕੇ ਵੇਖਿਆ। ਸੋ ਮੈਂ ਜਾਣਦਾ ਕਿ ਤੁਹਾਡੀ ਹੇਠਲੇ ਇਲਾਕਿਆਂ ਦੇ ਲੋਕਾਂ ਦੀ ਮਜਬੂਰੀਆਂ ਕੀ ਨੇ, ਉਹਨਾਂ ਨੂੰ ਕੰਮ ਕੀ ਚਾਹੀਦਾ। ਸੋ ਇਹ ਜਿਹੜੀ 12 ਫੁੱਟ ਵਾਲੀ, ਇਹਨੂੰ ਅਸੀਂ ਇਹ ਇਰੀਗੇਸ਼ਨ ਡਿਪਾਰਟਮੈਂਟ ਮਹਿਕਮੇ ਨਾਲ ਗੱਲ ਕਰਕੇ, ਮੰਤਰੀ ਸਾਹਿਬ ਨਾਲ ਕਰਕੇ ਇਹਨੂੰ ਅਸੀਂ 20 ਫੁੱਟ ਕਰਨ ਜਾ ਰਹੇ ਹਾਂ। ਸੋ ਅਗਲੇ ਸਾਲ 15 ਕਰੋੜ ਦਾ ਪ੍ਰੋਜੈਕਟ ਜਿਹੜਾ ਇਹਦੇ ਤੋਂ ਇਲਾਵਾ ਉਹਦਾ ਕੰਮ ਵੀ ਸ਼ੁਰੂ ਹੋਊਗਾ। ਪਹਿਲੀ ਟ੍ਰੈਂਚ, ਉਹਦੀਆਂ ਤਿੰਨ ਟ੍ਰੈਂਚ ਬਣੀਆਂ ਨੇ। ਪਹਿਲੀ ਟ੍ਰੈਂਚ ਦੇ ਵਿੱਚ ਦੀਨਾਨਗਰ ਹਲਕੇ 'ਚ ਕੰਮ ਜਿਹੜਾ ਵਾ 6-7 ਕਰੋੜ ਦਾ ਉਹ ਚੱਲ ਰਿਹਾ। ਤੇ ਉਸ ਤੋਂ ਬਾਅਦ ਅਗਲੇ ਸਾਲ ਕਾਹਨੂੰਵਾਨ ਹਲਕਾ ਜਿੱਥੋਂ ਸ਼ੁਰੂ ਹੁੰਦਾ, ਤਕਰੀਬਨ 15 ਕਰੋੜ ਦਾ ਕੰਮ, 20 ਫੁੱਟ ਜਿਹੜੀ ਉਹ ਧੁੱਸੀ ਹੋਊਗੀ ਔਰ ਉੱਚੀ ਵੀ ਹੋਊਗੀ ਔਰ ਚੌੜੀ ਵੀ ਹੋਊਗੀ, ਤਾਂ ਕਿ ਜਦੋਂ ਦਰਿਆਵਾਂ ਦਾ ਪਾਣੀ ਵੱਧਦਾ ਵਾ, ਧੁੱਸੀ ਅਸੀਂ ਇੰਨੀ ਮਜ਼ਬੂਤ ਕਰ ਦਈਏ ਕਿ ਇੱਕ ਕੰਧ ਦਾ ਕੰਮ ਕਰੇ, ਹੁਣ ਵੀ ਕਰਦੀ ਆ, ਪਰ ਜਦੋਂ ਉੱਚੀ ਤੇ ਚੌੜੀ ਹੋ ਜਾਊਗੀ, ਫਿਰ ਥੋੜ੍ਹੀ ਕੀਤਿਆਂ ਧੁੱਸੀ ਜਿਹੜੀ ਉਹ ਟੁੱਟ ਨਹੀਂ ਸਕਦੀ। ਔਰ ਮੈਂ ਵੀ ਇਹ ਵੀ ਵੇਖਿਆ ਕਿ ਜਦੋਂ 86-87 ਚ ਹੜ੍ਹ ਆਏ ਆ, ਜਿੱਥੋਂ ਧੁੱਸੀ ਉਦੋਂ ਟੁੱਟੀ ਸੀ, ਪਿਛਲੇ ਸਾਲ ਵੀ ਉੱਥੋਂ ਹੀ ਟੁੱਟੀ। ਇਹਦਾ ਮਤਲਬ ਕਿ ਅਸੀਂ ਇੰਪਰੂਵ ਨਹੀਂ ਕੀਤਾ। ਇਸ ਕਰਕੇ ਜੇ ਅਸੀਂ ਗਲਤੀਆਂ ਤੋਂ ਸਿੱਖ ਕੇ ਇੰਪਰੂਵ ਨਹੀਂ ਕਰਾਂਗੇ ਤੇ ਫਿਰ ਤਰੱਕੀ ਕਿੱਦਾਂ ਕਰਾਂਗੇ? ਸੋ ਅਸੀਂ ਉਹ ਸਾਰਾ ਪ੍ਰੋਜੈਕਟ ਜਿਹੜਾ ਨਵਾਂ ਬਣਾਇਆ, ਉਹ ਸਾਰੇ ਪੁਆਇੰਟ ਵੀ ਉਹ 'ਚ ਹਾਈਲਾਈਟ ਕੀਤੇ ਆ ਕਿ ਉੱਥੇ ਸਪੈਸ਼ਲ